ਪੰਜਾਬ ਦੇ ਵਿੱਚ ਰੋਜ਼ਾਨਾ ਅੱਠ ਔਰਤਾਂ ਦੀ ਜਾ ਰਹੀ ਹੈ ਜਾਨ। ਔਰਤਾਂ ਲਈ ਵੱਜੀ ਖਤਰੇ ਦੀ ਘੰਟੀ। ਦਰਅਸਲ ਪੰਜਾਬ ਦੇ ਵਿੱਚ ਕੈਂਸਰ ਦੀ ਨਾ ਮੁਰਾਦ ਦੇ ਭਿਆਨਕ ਬਿਮਾਰੀ ਜਿਹੜੀ ਕਿ ਹੁਣ ਚਿੰਤਾਜਨਕ ਹੁੰਦੀ ਜਾ ਰਹੀ ਹੈ। ਇੱਕ ਤਾਜ਼ਾ ਹੀ ਅੰਕੜੇ ਅ, ਸਾਹਮਣੇ ਆਏ ਨੇ ਤੇ ਉਸ ਦੇ ਅਨੁਸਾਰ ਸੂਬੇ ਦੇ ਵਿੱਚ ਰੋਜ਼ਾਨਾ ਲਗਭਗ ਅੱਠ ਔਰਤਾਂ ਕੈਂਸਰ ਦੇ ਨਾਲ ਦਮ ਤੋੜ ਰਹੀਆਂ ਨੇ। ਤਾਂ ਸੰਸਦ ਦੇ ਹਾਲੀਆ ਸੈਸ਼ਨ ਦੇ ਦੌਰਾਨ ਕੇਂਦਰੀ ਸਿਹਤ ਮੰਤਰਾਲੇ ਦੇ ਵੱਲੋਂ ਸਾਂਝੇ ਕੀਤੇ ਗਏ ਕੁਝ ਅੰਕੜਿਆਂ ਦੇ ਮੁਤਾਬਕ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਪੰਜ ਸਾਲਾਂ ਦੇ ਅਰਸੇ ਦੌਰਾਨ ਜੋ ਕਿ ਪੰਜਾਬ ਦੇ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਨੜਿੰਨਵੇਂ ਔਰਤਾਂ ਦੀ ਇਸ ਨਾਮੁਰਾਦ ਬਿਮਾਰੀ ਦੇ ਕਾਰਨ ਮੌਤ ਹੋਈ ਹੈ। ਅੰਕੜਿਆਂ ਦੇ ਵਿੱਚ ਬ੍ਰੈਸਟ ਕੈਂਸਰ ਸਭ ਤੋਂ ਵੱਧ ਦੱਸਿਆ ਜਾ ਰਿਹਾ, ਜੋ ਕਿ ਔਰਤਾਂ ਦੀ ਮੌਤ ਦਾ ਸਭ ਤੋਂ ਵੱਡਾ ਕਾਰਨ ਅਤੇ ਅ, ਕਹਿ ਸਕਦੇ ਹਾਂ ਵੀ ਕਾਰਨ ਬਣ ਰਿਹਾ ਹੈ। ਤੇ ਔਰਤਾਂ ਦੇ ਵਿੱਚ ਹੋਣ ਵਾਲੀਆਂ ਕੈਂਸਰ ਦੀਆਂ ਕੁੱਲ ਮੌਤਾਂ ਦੇ ਵਿੱਚੋਂ ਅ, ਜੋ ਕਿ ਦੱਸਦੀ ਹੈ ਕਿ ਛਪੰਜਾ ਫੀਸਦੀ ਯਾਨੀ ਕਿ ਸੱਤ ਹਜ਼ਾਰ ਇੱਕ ਸੌ ਛਿਆਸੀ ਮੌਤਾਂ ਸਿਰਫ ਬ੍ਰੈਸਟ ਕੈਂਸਰ ਦੇ ਕਾਰਨ ਹੋਈਆਂ ਨੇ। ਤੇ ਇਸ ਤੋਂ ਇਲਾਵਾ ਸਰਵਾਈਕਲ ਕੈਂਸਰ ਦੇ ਕਾਰਨ ਵੀ ਤਿੰਨ ਹਜ਼ਾਰ ਪੰਜ ਸੌ ਦੋ ਅਤੇ ਅੰਡਕੋਸ਼ ਕੈਂਸਰ ਦੇ ਕਾਰਨ ਵੀ ਦੋ ਹਜ਼ਾਰ ਛੇ ਸੌ ਗਿਆਰਾਂ ਮੌਤਾਂ ਦਰਜ ਕੀਤੀਆਂ ਗਈਆਂ ਨੇ। ਮਾਹਿਰਾਂ ਦੇ ਮੁਤਾਬਕ ਪਹਿਲਾਂ ਇਹ ਬਿਮਾਰੀ ਜ਼ਿਆਦਾਤਰ ਜੋ ਕਿ ਪੰਜਾਹ ਤੋਂ ਸੱਠ ਸਾਲਾਂ ਤੋਂ ਵੱਧ ਉਮਰ ਦੀਆਂ ਔਰਤਾਂ ਦੇ ਵਿੱਚ ਦੇਖੀ ਜਾਂਦੀ ਸੀਗੀ, ਪਰ ਹੁਣ ਤਾਂ ਚਾਲੀ ਤੋਂ ਲੈ ਕੇ ਪੰਤਾਲੀ ਸਾਲ ਦੀਆਂ ਅ, ਨੌਜਵਾਨ ਔਰਤਾਂ ਦੇ ਵਿੱਚ ਵੀ ਇਹ ਮਾਮਲੇ ਤੇਜ਼ੀ ਦੇ ਨਾਲ ਵੱਧਦੇ ਨਜ਼ਰ ਆ ਰਹੇ ਨੇ, ਜੋ ਕਿ ਬੇਹੱਦ ਹੀ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ। ਮਾਹਿਰਾਂ ਦੇ ਮੁਤਾਬਕ ਔਰਤਾਂ ਦੇ ਵਿੱਚ ਕੈਂਸਰ ਦੇ ਮੁੱਖ ਕਾਰਨ ਜਿਵੇਂ ਕਿ ਅ, ਮਾਹਵਾਰੀ ਦਾ ਜਲਦੀ ਆਉਣਾ, ਦੇਰ ਨਾਲ ਮੈਨੋਪੋਜ਼, ਬੱਚੇ ਨਾ ਹੋਣਾ ਅਤੇ ਸੁਸਤ ਜੀਵਨ ਸ਼ੈਲੀ। ਤਾਂ ਇਸ ਤੋਂ ਅ, ਬਚਾਵ ਦੇ ਲਈ ਹਰ ਮਹੀਨੇ ਸਵੈ ਜਾਂਚ ਕਰਨਾ, ਐਚ ਪੀ ਵੀ ਟੀਕਾਕਰਨ ਅਤੇ ਸਮੇਂ-ਸਮੇਂ ਦੇ ਉੱਤੇ ਮੈਡੀਕਲ ਸਕਰੀਨਿੰਗ ਕਰਵਾਉਣੀ ਚਾਹੀਦੀ ਹੈ। ਤਾਂ ਡਾਕਟਰਾਂ ਦੇ ਅਨੁਸਾਰ ਬੱਚਿਆਂ ਨੂੰ ਦੁੱਧ ਚੁੰਘਾਉਣ ਦੇ ਨਾਲ ਵੀ ਕੈਂਸਰ ਦੇ ਖਤਰੇ ਨੂੰ ਘਟਾਇਆ ਜਾ ਸਕਦਾ ਹੈ। ਤਾਂ ਇਹ ਖਬਰ ਕਿਤੇ ਨਾ ਕਿਤੇ ਪੰਜਾਬ ਦੀਆਂ ਔਰਤਾਂ ਦੇ ਲਈ ਚਿੰਤਾਜਨਕ ਹੈਗੀ ਹੈ, ਤਾਂ ਧਿਆਨ ਨਾਲ ਅ, ਜ਼ਰੂਰ ਇਹ ਵੀਡੀਓ ਤੁਸੀਂ ਸੁਣੀ ਹੋਵੇਗੀ।